ਲਓ ਜੀ, ਆਪਾਂ ਪਿੰਡ ਮਾਈਓ ਪੱਟੀ ਜ਼ਿਲ੍ਹਾ ਕਪੂਰਥਲਾ ਆਪਾਂ ਇੱਥੇ ਪਹੁੰਚੇ ਹਾਂ। ਤੁਹਾਨੂੰ ਅੱਜ ਇੱਥੇ ਪਿੰਡ ਪੂਰੇ ਦੀ ਜਿਹੜੀ ਆ ਵੀਡੀਓ ਸਾਂਝੀ ਕਰਾਂਗੇ, ਗੁਰਦੁਆਰਾ ਸਾਹਿਬ, ਗੁਰੂ ਘਰ ਤੇ ਨਾਲ ਨਾਲ ਸਕੂਲ। ਆਏ ਜੀ ਇੱਕ ਗੁਰੂ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਪਿੰਡ ਮਾਈਓ ਪੱਟੀ ਦਾ ਜੀ। ਹਾਂਜੀ, ਲਓ ਜੀ, ਅੱਜ ਸਾਡੇ ਨਾਲ ਜੁੜੇ ਆ ਪਿੰਡ ਮਾਈਓ ਪੱਟੀ ਤੋਂ ਜ਼ਿਲ੍ਹਾ ਕਪੂਰਥਲਾ ਸਾਡੇ ਵੀਰ ਜਸ਼ਨ ਪਰਮਾਰ ਜੀ, ਜੋ ਕਿ ਸਾਨੂੰ ਆਪਣਾ ਪੂਰਾ ਪਿੰਡ ਦਿਖਾ ਲੈਣਗੇ ਨਾਲ ਹੋ ਕੇ। ਤੇ ਸਾਨੂੰ ਜਿਹੜੇ ਆ ਕਮੈਂਟ ਰਾਹੀਂ ਕਿਹਾ ਗਿਆ ਸੀਗਾ ਵੀ ਪਿੰਡ ਮਾਈਓ ਪੱਟੀ ਜਿਹੜਾ ਜ਼ਰੂਰ ਦਿਖਾ ਲਿਓ। ਲਓ ਜੀ, ਕਰਿਓ ਦਰਸ਼ਨ ਤੇ ਭਾਜੀ ਉਹਨਾਂ ਦਾ ਵੀ thank you, ਧੰਨਵਾਦ ਆ, ਇਹ ਸਾਨੂੰ ਪੂਰਾ ਪਿੰਡ ਦਿਖਾ ਲੈਣਗੇ। ਲਓ ਜੀ।
ਲਓ ਜੀ, ਅੱਜ ਪਹੁੰਚੇ ਆ ਜੀ ਪਿੰਡ ਮਾਈਓ ਪੱਟੀ ਦੀ ਮਾਰਕੀਟ। ਤੁਸੀਂ ਦੇਖ ਸਕਦੇ ਆ, ਇਸ ਤੋਂ ਸਟਾਰਟ ਹੋ ਜਾਂਦਾ ਜੀ ਪਿੰਡ। ਤੁਹਾਨੂੰ ਬਾਕੀ ਪਿੰਡ ਵਿੱਚ ਦਿਖਾਉਂਦੇ ਆ ਸਾਰਾ ਮਾਹੌਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇਹ ਭਾਈ ਜ਼ਿਲ੍ਹਾ ਕਿਹੜਾ ਪੈਂਦਾ ਇਹਨੂੰ? ਕਪੂਰਥਲਾ ਪੈ ਜਾਂਦਾ ਨਾ ਇੱਥੋਂ। ਓਕੇ ਓਕੇ, ਪਹਿਲਾ ਪਿੰਡ ਪੈਂਦਾ ਜੀ ਇਹ ਕਪੂਰਥਲਾ, ਜ਼ਿਲ੍ਹਾ ਕਪੂਰਥਲਾ, ਪਿੰਡ ਮਾਈਓ ਪੱਟੀ ਦੀ ਐਂਟਰੀ ਅੱਜ ਕਰ ਰਹੇ ਆ। ਸਾਨੂੰ ਜਿਹੜਾ ਕਮੈਂਟ ਆਇਆ ਸੀਗਾ ਵੀ ਸਾਡੇ ਪਿੰਡ ਦੀ ਵੀਡੀਓ ਜ਼ਰੂਰ ਬਣਾ ਕੇ ਵਿੱਚ ਪਾਇਓ। ਕਿੱਧਰ ਦੀ ਗੱਡੀ ਹੈ ਭਾਜੀ? ਆਹ ਗੱਲ ਗਵਲੀ ਗਲੀ ਗੱਡੀ ਹੈ। ਲਓ ਜੀ, ਇਹ ਮਾਰਕੀਟ ਹੈ ਜਿਹੜੀ ਇੱਥੇ, ਕੁਝ ਕੁ ਦੁਕਾਨਾਂ ਇੱਥੇ ਆ, ਬਾਕੀ ਉਹ ਅੱਡੇ 'ਚ ਮੇਨ। ਇਹ ਆ ਗਿਆ ਜੀ ਪਿੰਡ ਮਾਈਓ ਪੱਟੀ। ਨਾਲ ਸਾਡੇ ਹੈਗੇ ਆ ਪਿੰਡ ਮਾਈਓ ਪੱਟੀ ਤੋਂ ਜਸ਼ਨ ਪਰਮਾਰ ਜੀ, ਤੇ ਉਹ ਸਾਨੂੰ ਨਾਲ ਲੈ ਕੇ ਆਪਣਾ ਪਿੰਡ ਦਿਖਾਲਣਗੇ। ਤੇ ਆਹ ਆ ਗਿਆ ਜੀ ਟੋਭਾ ਪਿੰਡ ਦਾ, ਜਿਹੜਾ ਪਿੰਡ ਦਾ ਸਾਰਾ ਪਾਣੀ ਇੱਥੇ ਆ ਕੇ ਨਿਕਲਦਾ। ਤੇ ਸਾਹਮਣੇ ਆ ਗਿਆ ਗੁਰੂ ਘਰ ਹੈ ਜੀ, ਗੁਰਦੁਆਰਾ ਸਾਹਿਬ ਆ ਗਿਆ ਜੀ ਸਾਹਮਣੇ।
ਹਾਂਜੀ, ਇਹ ਭਾਈਆਂ
ਤੇ ਲਓ ਜੀ, ਹੁਣ ਆਪਣੇ ਆਪਣੇ ਘਰ ਤੁਸੀਂ ਆਪ ਹੀ ਪਛਾਣ ਲਿਓ ਕਿਹੜੇ ਕਿੱਧਰ। ਭਾਈ ਸਿੱਧੇ ਜਾਣਾ?
ਇੱਧਰ ਖੱਬੇ ਨੂੰ ਮੋੜ ਦਿਓ।
ਖੱਬੇ, ਓਕੇ। ਲਓ ਜੀ, ਇਹ ਆ ਗਈਆਂ ਪਿੰਡ ਦੀਆਂ ਗਲੀਆਂ। ਤੇ ਬਾਕੀ ਤੁਹਾਨੂੰ ਸਾਰਾ ਅਸੀਂ ਘੁੰਮ ਕੇ ਦਿਖਾਉਂਦੇ ਆ ਪਿੰਡ ਦਾ ਸਕੂਲ, ਪਿੰਡ ਦੇ ਗੁਰੂ ਘਰ ਤੇ ਹੋਰ ਵੀ ਜੋ ਵੀ ਸਾਡੇ ਰਿਕਾਰਡ ਦੇ ਵਿੱਚ ਆਇਆ ਸੀ ਤੁਹਾਨੂੰ ਨਾਲ ਨਾਲ ਦਿਖਾਈ ਜਾਵਾਂਗੇ। ਭਾਈ ਇੱਥੇ ਲਓ ਜੀ, ਇੱਥੋਂ ਜਿਹੜਾ ਆ ਪਿੰਡ ਦੀ ਫਿਰਨੀ ਆ ਇਹ, ਤੇ ਸਾਹਮਣੇ ਮੇਰੇ ਖਿਆਲ ਨਾਲ ਇੱਕ ਉਹ ਜਿਹੜਾ ਤੁਸੀਂ ਸਾਈਡ ਤੇ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ। ਅੱਛਾ ਜੀ, ਪਿੰਡ ਦਾ ਮੇਨ ਗੁਰਦੁਆਰਾ ਸਾਹਿਬ ਜਿਹੜਾ ਸ਼ਹੀਦਾਂ ਦਾ, ਆਪਾਂ ਤੁਹਾਨੂੰ ਉਹ ਵੀ ਦਿਖਾ ਲਾਂਗੇ। ਕੁਝ ਕੁ ਘਰ ਇੱਧਰ ਨੂੰ ਪੈ ਜਾਂਦੇ ਆ ਤੇ ਉਹ ਸਾਹਮਣੇ ਜਿਹੜਾ ਆ ਗੁਰਦੁਆਰਾ ਸਾਹਿਬ ਆ ਜੀ ਪਿੰਡ ਮਾਈਓ ਪੱਟੀ ਦਾ।
ਲਓ ਜੀ, ਅਕੈਡਮੀ ਮਾਈਓ ਪੱਟੀ ਪਿੰਡ ਭਾਮ। ਅੱਛਾ, ਇੱਧਰ ਅਕੈਡਮੀ ਹੈ ਨਾ। ਓਕੇ ਓਕੇ, ਉਹ ਅਕਾਲ ਅਕੈਡਮੀ ਆ, ਉਹ ਵੀ ਤੁਹਾਨੂੰ ਦਿਖਾ ਲਾਂਗੇ। ਆਪਾਂ ਪਹਿਲਾਂ ਤੁਹਾਨੂੰ ਗੁਰੂ ਘਰ ਦਿਖਾ ਲਈਏ ਜੀ। ਇਹ ਗੁਰਦੁਆਰਾ ਸਾਹਿਬ ਆ ਗਿਆ ਜੀ, ਪਿੰਡ ਮਾਈਓ ਪੱਟੀ ਦਾ ਮੇਨ ਗੁਰਦੁਆਰਾ ਸਾਹਿਬ। ਤੇ ਆਪਾਂ ਥੋੜਾ ਅੰਦਰ ਨਹੀਂ ਜਾਣਾ, ਉੱਦਾਂ ਵੈਸੇ ਥੋੜਾ ਅੰਦਰ ਜਾ ਕੇ ਦਿਖਾ ਦਾਂਗੇ, ਪ੍ਰੋਪਰ ਅੰਦਰ ਨਹੀਂ ਜਾਣਾ ਆਪਾਂ। ਤੇ ਓਪਨ ਹੀ ਹੋਊਗਾ, ਖੁੱਲ੍ਹਾ ਹੋਊਗਾ ਨਾ? ਹਾਂ, ਗੁਰਦੁਆਰਾ ਸਾਹਿਬ ਖੁੱਲ੍ਹਾ ਹੈ। ਤੇ ਆਪਾਂ ਇੱਥੇ ਮੋਟਰਸਾਈਕਲ ਲਾ ਲੈਂਦੇ ਹਾਂ। ਲਓ ਜੀ, ਲਓ ਜੀ, ਗੁਰਦੁਆਰਾ ਸਾਹਿਬ ਪਿੰਡ ਮਾਈਓ ਪੱਟੀ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਪੈਂਦਾ। ਸਾਡੇ ਪਿੰਡ ਤੋਂ, ਪਿੰਡ ਭਾਮ ਤੋਂ ਇਹ ਛੇ ਸੱਤ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਇੱਥੇ ਆ ਕੇ ਇਹਨਾਂ ਦਾ ਜ਼ਿਲ੍ਹਾ ਚੇਂਜ ਹੋ ਜਾਂਦਾ ਆ। ਸੋ ਇਹ ਦੇਖ ਸਕਦੇ ਆ ਗੁਰੂ ਘਰ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਅੰਦਰਲਾ ਵਿਊ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਬਾਕੀ ਤੁਸੀਂ ਜੁੜੇ ਰਹੋ, ਤੁਹਾਨੂੰ ਸਾਰਾ ਅਸੀਂ ਪਿੰਡ ਦਿਖਾ ਦਾਂਗੇ ਤੁਹਾਡਾ, ਕਿਉਂਕਿ ਸਾਨੂੰ ਜਿਹੜਾ ਆ ਉਹ ਕਮੈਂਟ ਆਇਆ ਸੀਗਾ ਵੀ ਸਾਡਾ ਮਾਈਓ ਪਿੰਡ, ਮਾਈਓ ਪੱਟੀ ਪਿੰਡ ਵੀ ਜ਼ਰੂਰ ਦਿਖਾ ਲਿਓ। ਉਹ ਸਾਡੀ ਕਿਸੇ ਇੰਸਟਾਗ੍ਰਾਮ 'ਤੇ ਮੈਸੇਜ ਆਇਆ ਸੀਗਾ, ਮੈਨੂੰ ਲੱਗਦਾ ਭੈਣ ਦਾ ਸੀਗਾ ਕਿਸੇ ਦਾ, ਤੇ ਉਹ ਮਾਈਓ ਪੱਟੀ ਤੋਂ ਸੀ ਸ਼ਾਇਦ। ਤਾਂ ਉੱਥੋਂ ਗੁਰਦੁਆਰਾ ਸਾਹਿਬ ਜਿਹੜੀ ਹੈ ਅੰਦਰ ਐਂਟਰੀ ਹੋ ਜਾਂਦੀ ਹੈ ਜੀ। ਆਪਾਂ ਅੰਦਰ ਤਾਂ ਨਹੀਂ ਜਾਣਾ, ਨਿਸ਼ਾਨ ਸਾਹਿਬ ਲੱਗਾ ਜਿਹੜਾ ਕਿ ਦੂਰੋਂ ਦੇਖ ਕੇ। ਪਹਿਲੇ ਪਾਸੇ ਭਾਜੀ ਇਹ ਲੰਗਰ ਹਾਲ ਬਣਿਆ। ਅੱਛਾ ਅੱਛਾ, ਉੱਧਰਲੇ ਪਾਸੇ ਲੰਗਰ ਹਾਲ ਆ ਜੀ। ਤੇ ਇਹ ਗੁਰਦੁਆਰਾ ਸਾਹਿਬ ਪਿੰਡ ਦਾ ਮੇਨ ਹੈ ਨਾ, ਮੇਨ ਗੁਰਦੁਆਰਾ ਸਾਹਿਬ ਸ਼ਹੀਦਾਂ ਦਾ। ਓਕੇ ਓਕੇ ਓਕੇ, ਠੀਕ ਹੈ ਜੀ। ਲਓ ਜੀ, ਕਰੋ ਦਰਸ਼ਨ। ਲਓ ਜੀ, ਆਪਾਂ ਤੁਹਾਨੂੰ ਹੁਣ ਨਾ ਪਿੰਡ ਦਿਖਾ ਲਾਂਗੇ। ਹਾਂਜੀ, ਲਓ ਜੀ, ਇਸ ਟਾਈਮ ਤੁਸੀਂ ਇਹ ਜਿਹੜੇ ਦੇਖ ਰਹੇ ਆ, ਇਹ ਪਿੰਡ ਮਾਈਓ ਪੱਟੀ ਦਾ ਜੀ ਸਕੂਲ ਆ। ਇਹ ਭਾਜੀ ਹੁਣੀ ਦੱਸਦੇ ਸੀਗੇ ਪੰਜਵੀਂ ਤੱਕ, ਭਾਜੀ ਪੰਜਵੀਂ ਤੱਕ ਸੀਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਿ ਐਲੀਮੈਂਟਰੀ? ਐਲੀਮੈਂਟਰੀ ਸ਼ਾਇਦ ਹੋਊਗਾ। ਤੇ ਤੁਸੀਂ ਇਹ ਦੇਖ ਸਕਦੇ ਆ ਇਸ ਟਾਈਮ ਤਾਂ ਚਲੋ ਇਹ ਹੁਣ ਬੰਦ ਪਿਆ, ਪਰ ਇੱਥੇ ਵੀ ਕਈ ਪੜ੍ਹੇ ਲਿਖ ਕੇ ਆ ਗਏ ਆ ਤੇ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਆ। ਲਓ ਜੀ, ਇਹ ਸਕੂਲ ਦੀ ਬਾਹਰੋਂ ਇੱਥੋਂ ਐਂਟਰੀ ਸੀਗੀ ਤੇ ਜਿਹੜੇ ਇੱਥੋਂ ਗਏ ਆ ਪੜ੍ਹ ਕੇ ਉਹਨਾਂ ਨੂੰ ਯਾਦ ਹੋਣਾ। ਤੇ ਉਹ ਪਰਲੇ ਪਾਸੇ ਦਿਖਾ ਦਿਓ ਮਾੜਾ ਜਿਹਾ। ਹਾਂਜੀ, ਤੇ ਲਓ ਜੀ, ਦੇਖ ਸਕਦੇ ਆ, ਇਹ ਹੈ ਜੀ ਪਿੰਡ ਮਾਈਓ ਪੱਟੀ ਦਾ ਸਕੂਲ, ਜਿਹੜਾ ਕਿ ਇਸ ਟਾਈਮ ਬਿਲਕੁਲ ਬੰਦ ਪਿਆ। ਲਓ ਜੀ, ਇਹ ਆ ਗਈ ਜੀ ਅਕਾਲ ਅਕੈਡਮੀ ਮਾਈਓ ਪੱਟੀ, ਠੀਕ ਹੈ ਜੀ। ਲਓ ਜੀ, ਇਧਰਲੇ ਪਾਸੇ ਪਿੰਡ ਦੀ ਫਿਰਨੀ ਤੇ ਘੁੰਮ ਰਹੇ ਹਾਂ ਅਸੀਂ ਇਸ ਟਾਈਮ। ਤੇ ਆਹ ਤੁਸੀਂ ਖੱਬੇ ਹੱਥ ਦੇਖ ਸਕਦੇ ਆ, ਅਕਾਲ ਅਕੈਡਮੀ ਹੈ ਜੀ ਇੱਥੇ ਬਣੀ ਹੋਈ ਮਾਈਓ ਪੱਟੀ ਪਿੰਡ। ਤੇ ਇੱਥੋਂ ਸਾਰੀ ਇਹ ਐਂਟਰੀ ਹੋ ਜਾਂਦੀ ਆ। ਇਹ ਸਕੂਲ ਆ ਜੀ, ਤੁਸੀਂ ਦੇਖ ਸਕਦੇ ਆ ਵਧੀਆ ਬਿਲਡਿੰਗ ਤੇ ਬਣਿਆ ਹੋਇਆ ਆ ਤੇ ਕਾਫੀ ਬੱਚੇ ਪੜ੍ਹ ਲਿਖ ਰਹੇ ਆ ਇੱਥੇ ਵੀ। ਤੇ ਆਹ ਇਹ ਪਿੰਡ ਦੀ ਫਿਰਨੀ ਤੇ ਸਾਰੇ ਘਰ ਤੁਸੀਂ ਦੇਖ ਸਕਦੇ ਆ। ਬਾਕੀ ਜਿਹੜੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਉਹ ਆਪ ਹੀ ਆਪਣਾ ਘਰ ਪਛਾਣ ਲੈਣਗੇ।
ਤੇ ਬਾਕੀ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ ਹੋਰ ਵੀ। ਇਹ ਜੀ ਪਿੰਡ ਦੀ ਬਾਹਰਲੀ ਫਿਰਨੀ, ਤੇ ਇੱਧਰ ਨੂੰ ਜਿਹੜਾ ਖੱਬੇ ਹੱਥ ਆ, ਇਹ ਚੱਲ ਜਾਂਦਾ ਪਿੰਡ ਬੱਡੋ ਨੂੰ। ਐਂਟਰੀ ਇੱਥੋਂ ਪਿੰਡ ਬੱਡੋ ਦੀ ਹੋ ਜਾਂਦੀ ਹੈ ਸ਼ੁਰੂ ਗਾਹਾਂ ਜਾ ਕੇ। ਲਓ ਜੀ, ਆਪਾਂ ਹੁਣ ਪਿੰਡ ਦੇ ਫਿਰਨੀ ਦੇ ਉੱਪਰ 'ਚ ਹੀ ਘੁੰਮ ਰਹੇ ਆ, ਤੇ ਇਹ ਸਾਹਮਣੇ ਜਾ ਕੇ ਟੀ ਪੁਆਇੰਟ ਆ ਜਾਂਦਾ, ਉੱਥੋਂ ਫਿਰ ਖੱਬੇ ਨੂੰ ਜਿਹੜਾ ਚੱਲ ਜਾਂਦਾ ਜਨੋਹੇ ਨੂੰ ਨਹਿਰ ਤੇ, ਤੇ ਸੱਜੇ ਨੂੰ ਫਿਰ ਆਪਣਾ ਪਿੰਡ ਦੀ ਫਿਰਨੀ ਤੇ ਘੁੰਮ ਜਾਣਾ ਫਿਰ ਆਪਾਂ। ਤੇ ਇੱਧਰਲੇ ਪਾਸੇ ਘਰ ਘੁਰ ਤੁਸੀਂ ਦੇਖ ਸਕਦੇ ਆ ਸਾਰਾ। ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਕੁਝ ਯਾਦ ਕਰਵਾਉਣ ਦੀ, ਕਿਉਂਕਿ ਸਾਡੇ ਜਿਹੜੇ ਬਾਹਰ ਬੈਠੇ ਆ ਭਰਾ ਭੈਣਾਂ, ਉਹ ਇਸ ਪਲ ਨੂੰ ਯਾਦ ਕਰਕੇ ਥੋੜਾ ਇੱਕ ਯਾਦਗਾਰੀ ਰਹਿ ਜਾਂਦੀ ਆ। ਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਪਿੰਡ ਮਾਈਓ ਪੱਟੀ ਤੋਂ ਜਿਹੜਾ ਅਜਨੋਹੇ ਨੂੰ ਜਾਂਦਾ ਜੀ। ਇੱਥੋਂ ਖੱਬੇ ਹੱਥ ਨੂੰ ਪਿੰਡ ਅਜਨੋਹੇ ਨੂੰ ਚਲ ਜਾਂਦਾ ਜੀ। ਲਓ ਜੀ, ਇੱਥੇ ਮੜਿਆ ਰੁਕ। ਲਓ ਜੀ, ਇਹ ਆ ਜੀ ਪਿੰਡ ਮਾਈਓ ਪੱਟੀ ਦੀ ਜਿਹੜੀ ਆ ਮੇਨ ਗਲੀ। ਠੀਕ ਹੈ ਜੀ, ਆਪਾਂ ਤੁਹਾਨੂੰ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਕੁਝ ਜਿਹੜੇ ਸਾਡੇ ਬਾਹਰ ਬੈਠੇ ਆ ਐਨ ਆਰ I ਭਰਾ ਭੈਣਾਂ, ਤੇ ਉਹ ਕੁਝ ਆਪਣੇ ਜਿਹੜੇ ਇਸ ਪਲ ਨੂੰ ਯਾਦ ਕਰਨਗੇ ਦੇਖ ਕੇ। ਆਪਣੇ ਆਪਣੇ ਘਰ ਤੁਸੀਂ ਆਪ ਹੀ ਪਛਾਣ ਲੈਣੇ ਆ ਜਿਹੜੇ ਜਿਹੜੇ ਆ ਗਏ। ਤੇ ਇਹ ਤੁਸੀਂ ਦੇਖ ਸਕਦੇ ਆ ਸਾਰੇ ਘਰ ਇੱਥੇ। ਛੋਟਾ ਜਿਹਾ ਵੈਸੇ ਪਿੰਡ ਆ। ਪਿੰਡ ਜਿੰਨਾ ਛੋਟਾ ਹੁੰਦਾ ਉਨਾ ਵਧੀਆ ਹੁੰਦਾ, ਕਿਉਂਕਿ ਕੋਈ ਵੀ ਰੌਲਾ ਰੱਪਾ ਨਹੀਂ ਹੁੰਦਾ ਪਿੰਡ ਦੇ ਵਿੱਚ, ਸਾਰਾ ਕੁਝ ਮਾਹੌਲ ਸਹੀ ਰਹਿੰਦਾ ਹਨਾ। ਚਲੋ ਉੱਦਾਂ ਬਾਕੀ ਵੱਡੇ ਵੀ ਸਹੀ ਰਹਿੰਦੇ ਆ ਪਿੰਡ, ਪਰ ਕਈਆਂ ਤੇ ਫਿਰ ਉੱਦਾਂ ਦਾ ਜ਼ਿਆਦਾ ਰੌਲਾ ਰੱਪਾ ਪੈਣ ਦਾ ਜਾਂ ਹੋਣ ਦਾ ਡਰ ਜਿਹਾ ਰਹਿੰਦਾ ਆ। ਸੋ ਇਸ ਕਰਕੇ ਤਾਂ ਸ਼ਬਦ ਮੈਂ ਯੂਜ਼ ਕੀਤੇ ਆ। ਤੇ ਆਹ ਤੁਸੀਂ ਦੇਖ ਸਕਦੇ ਆ ਪਿੰਡ ਭਾਮ ਦੀ, ਤੁਹਾਨੂੰ ਉਹ ਵੀ ਦਿਖਾਵਾਂਗੇ, ਪਿੰਡ ਭਾਮ ਵੀ ਪੂਰਾ ਦਿਖਾਵਾਂਗੇ। ਤੇ ਪਿੰਡ ਮਾਈਓ ਪੱਟੀ ਦਾ ਇਸ ਟਾਈਮ ਤੁਸੀਂ ਦਰਸ਼ਨ ਕਰ ਰਹੇ। ਲਓ ਜੀ, ਇੱਥੇ ਆ ਕੇ ਘਰ ਜਿਹੜੇ ਆ ਇੱਥੇ ਤੱਕ ਹੀ ਆ, ਫਿਰ ਗਾਹਾਂ ਮੇਨ ਸੜਕ ਆ ਜਾਣੀ ਆ। ਇਹ ਆ ਜਾਣੀ ਪਿੰਡ ਦੀ ਫਿਰਨੀ ਹੋਵੇ। ਲਓ ਜੀ, ਇੱਥੋਂ ਜਿਹੜਾ ਆ ਇਹ ਤੁਸੀਂ ਮੋੜ ਦੇਖ ਸਕਦੇ ਆ, ਇੱਥੋਂ ਜਿਹੜਾ ਇਹ ਸਿੱਧਾ ਹੀ ਚੱਲ ਜਾਂਦਾ ਜੀ ਨਹਿਰ ਪਿੰਡ ਪਾਂਸਤੇ ਨੂੰ, ਤੇ ਗਾਹਾਂ ਜਾ ਕੇ ਜਿਹੜਾ ਸੱਜੇ ਹੱਥ ਉੱਥੋਂ ਟੀ ਟੀ ਪੁਆਇੰਟ ਮੋਹਰੇ ਮਾਰਕੀਟ ਦੇ ਵਿੱਚ ਆ, ਇਹ ਇੱਥੋਂ ਪੈ ਜਾਂਦਾ ਸਾਡੇ ਪਿੰਡ ਭਾਮ ਵੱਲ ਨੂੰ, ਉਧਰਲੇ ਪਿੰਡਾਂ ਵੱਲ ਨੂੰ ਪੈ ਜਾਂਦਾ ਜੀ ਰੋਡ। ਤੇ ਆਹ ਮਾਰਕੀਟ ਆ ਗਈ ਜੀ ਪਿੰਡ ਮਾਈਓ ਪੱਟੀ ਦੀ, ਤੇ ਤੁਸੀਂ ਦੇਖ ਸਕਦੇ ਹੋ। ਆ ਲਈ ਭਾਜੀ ਨੂੰ, ਉਹ ਭਾਜੀ ਹੁਣਾਂ ਨੂੰ ਲੋ ਵਿੱਚ।